ਬੜੀ ਦੁੱਖ ਲੱਗ ਰਿਹਾ ਕਿ ਸਰਕਾਰ ਜਿਹੜੀ ਹੈਗੀ ਹੈ ਬਿਲਕੁਲ ਹੀ ਗਲਤ ਨੀਤੀ ਤੇ ਚੱਲੀ ਹੋਈ ਹੈ। Punjab ਸਰਕਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਤਿੰਨ ਮਿਨਿਸਟਰ ਅੱਜ ਜਿਹੜੇ ਕਿ ਮਿਲਣ ਆਏ ਸੀਗੇ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ।
ਇਸ ਵੇਲੇ ਸਰਕਾਰ ਸਾਰੇ ਕਾਇਦਾ ਕਾਨੂੰਨ ਤੋੜ ਰਹੀ ਹੈ। ਦੇਖੋ, ਬਾਦਲ ਸਾਹਿਬ ਉਹਦੇ ਬਹਿਨੋਈ ਨੇ ਬਿਕਰਮ ਜੀ ਦੇ, ਹਰਸਿਮਰਤ ਮੈਂਬਰ ਪਾਰਲੀਮੈਂਟ ਨੇ, ਉਹਦੀ ਸਿਸਟਰ ਹੈ, ਉਹਨਾਂ ਨੂੰ ਵੀ ਮਿਲਣ ਨਹੀਂ ਦਿੱਤਾ ਜਾ ਰਿਹਾ, ਸਾਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ।
ਓਪੋਜੀਸ਼ਨ ਵੀ ਤੁਸੀਂ ਕਰ ਰਹੇ ਹੋ।
ਉਹਨਾਂ ਦੇ ਨਾਲ ਸਾਥੀ ਅਸੀਂ ਮਿਨਿਸਟਰ ਹਾਂ ਇਕੱਠੇ ਕਿੰਨੇ ਕਿੰਨੇ ਸਾਲ। ਸੋ ਜਾਣੀ ਇਹ ਜਿਹਾ ਤਾਂ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਸਿਆਸਤ ਕਰਦਿਆਂ ਨੂੰ 50 ਸਾਲ ਹੋ ਗਏ ਆ, ਪਹਿਲੀ ਵਾਰ ਵੇਖਿਆ। ਕਦੇ ਸਾਨੂੰ ਸਮੱਸਿਆ ਨਹੀਂ ਆਈ, ਚਾਹੇ ਕਾਂਗਰਸ ਦਾ ਰਾਜ ਰਿਹਾ, ਚਾਹੇ ਉਦੋਂ ਪਹਿਲਾਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ ਅੰਗਰੇਜ਼ਾਂ ਦਾ ਰਾਜ ਰਿਹਾ, ਚਾਹੇ ਰਾਜਿਆਂ ਦਾ ਰਾਜ ਰਿਹਾ, ਮੁਲਾਕਾਤਾਂ 'ਚ ਨਹੀਂ ਕਦੇ ਕਿਸੇ ਨੂੰ ਕੋਈ ਤਕਲੀਫਾਂ ਆਈਆਂ ਸੀਗੀਆਂ।
ਨਹੀਂ ਕਿੱਥੋਂ ਤੱਕ ਸਲਾਹ ਕਰਨੀ ਇਹਨਾਂ ਨੇ, ਮੁੱਖ ਮੰਤਰੀ ਤੱਕ ਕਿ ਦਿੱਲੀ ਕੇਜਰੀਵਾਲ ਤੱਕ, ਕਿੱਥੇ ਕਰਨੀ ਹੈ? ਅਦਰਵਾਈਜ਼ ਤਾਂ ਫੋਨ ਤੇ ਹੀ ਡੇਟ ਵਾਲਾ ਪੁੱਛ ਲੈਂਦਾ ਜੀ, ਮੁਲਾਕਾਤ ਵਾਲੇ ਆਇਆ ਬੰਦਾ ਕਹਿੰਦਾ ਜਾਂ ਭੇਜ ਦਿਓ ਜਾਂ ਨਾ ਕਰ ਦਿਓ। ਪਰ ਇਹ ਮੇਰੇ ਹੁਣ ਪਤਾ ਨਹੀਂ ਹਾਲੇ ਦਿੱਲੀ ਜਾ ਕੇ ਉੱਥੇ ਮੀਟਿੰਗ ਹੋਣੀ ਹੋਵੇ, ਉੱਥੇ ਫਾਇਦਾ ਹੋਣਾ ਹੋਵੇ।
ਦੱਸਿਆ ਸਾਨੂੰ ਸਾਰਾ ਵੀ ਸਾਨੂੰ ਤਾਂ ਨੇੜੇ ਨਹੀਂ ਲੱਗਣ ਦਿੰਦੇ ਕਿਤੇ ਵੀ, ਨਾ ਮੋਹਾਲੀ ਨਾ ਕਿਤੇ ਹੋਰ ਵੀ। ਅੰਦਰ ਵੀ ਸਾਰੇ ਕਾਲੀਆਂ ਸੀਟਾਂ ਲਾਈਆਂ, ਮੂਹਰੇ ਵੀ ਉਹਦੇ ਡਰਾਈਵਰ ਵਾਲੇ ਪਾਸੇ ਵੀ ਮੂਹਰੇ ਵੱਡੀ ਸੀਟ ਲਾਈ ਹੈ ਵੀ ਉੱਥੋਂ ਨਾ ਕਿਤੇ ਮੁੱਛਾਂ ਨੂੰ ਮਰੋੜਾ ਨਾ ਦੇ ਦੇ, ਤੇ ਪਾਸੇ ਆਸੇ ਵੀ ਸਾਰੇ ਬਲੈਕ ਲਿਸਟ ਕੀਤੀ ਹੈ। ਪਤਾ ਨਹੀਂ ਕਿਉਂ ਸਰਕਾਰ ਇੰਨਾ ਉਹ ਤੋਂ ਡਰੀ ਜਾਂਦੀ ਹੈ, ਮੈਂ ਤਾਂ ਹੈਰਾਨ ਹਾਂ ਵੀ।
ਕੋਈ ਮਨਸ਼ਾ ਨਹੀਂ ਹੈ, ਇਹ ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਇਹ ਇੱਕ ਜਿਹੜੀ ਹੈ ਨਾ ਬਦਲਾਖੋਰੀ ਦੀ ਰਾਜਨੀਤੀ ਕਿ ਆਪੋਜੀਸ਼ਨ ਦਾ ਗਲਾ ਦਬਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਹੈ ਵੀ ਸ਼ਾਇਦ ਇਦਾਂ ਜਿਹੜੇ ਆ ਲੋਕੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਬੋਲਣੋਂ ਹਟ ਜਾਣਗੇ, ਸ਼ਾਇਦ ਲੋਕੀ ਕਰਪਸ਼ਨ ਦੇ ਖਿਲਾਫ ਆਪੋਜੀਸ਼ਨ ਵਾਲੇ ਬੋਲਣੋਂ ਹਟ ਜਾਣਗੇ, ਸ਼ਾਇਦ ਜਿਹੜੇ ਬਾਕੀ ਗਲਤ ਕੰਮ ਸਾਡੇ ਹੋ ਰਹੇ ਆ ਉਹਨਾਂ ਦੇ ਖਿਲਾਫ ਜਿਹੜਾ ਆਪੋਜੀਸ਼ਨ ਬੋਲਣੋਂ ਹਟ ਜਾਏਗੀ, ਪਰ ਇਹ ਤਾਂ ਕਦੀ ਹੋਣਾ ਨਹੀਂ। ਪਰ ਜਦੋਂ ਜਵਾਬ ਕੋਈ ਨਹੀਂ ਹੁੰਦਾ, ਹੁਣ ਡਰੀ ਜਾਂਦੇ ਜੀ, ਮੁੱਛਾਂ ਨੂੰ ਵੱਟ ਜਾਂਦਾ। ਅਦਾਲਤ 'ਚ ਪਹਿਲੀ ਵਾਰੀ ਹੋਣਾ ਹੈ, ਐਡਾ ਵੱਡਾ ਕੇਸ ਬਣਾਇਆ, ਨਾ ਉਹਦੇ ਚੋਂ ਕਿਤੇ 1000 ਏਕੜ ਜ਼ਮੀਨ ਲੱਭੀ, ਨਾ ਕਿਤੇ ਵਿਦੇਸ਼ੀ ਕੰਪਨੀ ਲੱਭੀ, ਨਾ ਕਿਤੇ ਬਾਕੀ ਜਿਹੜਾ ਝੂਠ ਮਾਰਿਆ। ਹੁਣ ਅਖੀਰ ਤੇ ਕਹਿੰਦੇ ਜੀ ਨੁਕਸ ਕੀ ਨਿਕਲਿਆ ਵੀ ਮੁੱਛਾਂ ਨੂੰ ਵੱਟ ਦਿੰਦਾ, ਪੱਟਾਂ ਨੂੰ ਥਾਪੀਆਂ ਮਾਰਦਾ।
ਤੁਹਾਡੇ ਦੇ ਵੀ
ਬੜੀ ਦੁੱਖ ਲੱਗ ਰਿਹਾ ਕਿ ਸਰਕਾਰ ਜਿਹੜੀ ਹੈਗੀ ਹੈ ਬਿਲਕੁਲ ਹੀ ਗਲਤ ਨੀਤੀ ਤੇ ਚੱਲੀ ਹੋਈ ਹੈ। Punjab ਸਰਕਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਤਿੰਨ ਮਿਨਿਸਟਰ ਅੱਜ ਜਿਹੜੇ ਕਿ ਮਿਲਣ ਆਏ ਸੀਗੇ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਤੇ ਸਮਝੋ ਕਿ
ਤੇ ਬੜੀ ਹੈਰਾਨੀ ਹੈ, ਅਸੀਂ ਤਾਂ ਸਰਸਰੀ ਤੌਰ ਤੇ ਆਮ ਆਦਮੀ ਦੇ ਤੌਰ ਤੇ ਹੀ ਆਏ ਹਾਂ, ਕੋਈ ਸਾਡਾ ਕੋਈ ਇਹੋ ਜਿਹਾ ਨਹੀਂ ਵੀ ਇੰਨੀ ਪੁਲਿਸ ਲਾਉਣੀ, ਐਸਐਸਪੀ ਨੇ ਚੱਲ ਕੇ ਆਉਣਾ। ਸਾਨੂੰ ਤਾਂ ਹੈਰਾਨੀ ਹੈ ਵੀ ਇੰਨਾ ਕਿਉਂ ਡਰ ਮੰਨੀ ਜਾਂਦੇ ਆ ਲੋਕਾਂ ਦਾ। ਉਹ ਲੋਕਾਂ ਦਾ ਰਾਜ ਆ, ਲੋਕਾਂ ਨੇ ਰਾਜ ਦਿੱਤਾ, ਲੋਕਾਂ ਨੇ ਰਾਜ ਰੱਖਣਾ ਜਾਂ ਨਹੀਂ ਰੱਖਣਾ, ਇੰਨਾ ਨਹੀਂ ਡਰਨਾ ਚਾਹੀਦਾ ਤੇ ਨਾ ਕੋਈ ਕਾਇਦਾ ਕਾਨੂੰਨਾਂ ਨੂੰ ਤੋੜਨਾ ਚਾਹੀਦਾ। ਇਸ ਵੇਲੇ ਸਰਕਾਰ ਸਾਰੇ ਕਾਇਦਾ ਕਾਨੂੰਨ ਤੋੜ ਰਹੀ ਹੈ।
ਦੇਖੋ, ਬਾਦਲ ਸਾਹਿਬ ਉਹਦੇ ਬਹਿਨੋਈ ਨੇ ਬਿਕਰਮ ਜੀ ਦੇ, ਹਰਸਿਮਰਤ ਮੈਂਬਰ ਪਾਰਲੀਮੈਂਟ ਨੇ, ਉਹਦੀ ਸਿਸਟਰ ਹੈ, ਉਹਨਾਂ ਨੂੰ ਵੀ ਮਿਲਣ ਨਹੀਂ ਦਿੱਤਾ ਜਾ ਰਿਹਾ, ਸਾਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ। ਉਹਨਾਂ ਦੇ ਨਾਲ ਸਾਥੀ ਅਸੀਂ ਮਿਨਿਸਟਰ ਰਹੇ ਇਕੱਠੇ ਕਿੰਨੇ ਕਿੰਨੇ ਸਾਲ। ਸੋ ਜਾਣੀ ਇਹ ਜਿਹਾ ਤਾਂ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਸਿਆਸਤ ਕਰਦਿਆਂ ਨੂੰ 50 ਸਾਲ ਹੋ ਗਏ ਆ, ਪਹਿਲੀ ਵਾਰ ਵੇਖਿਆ ਕਦੇ ਸਾਨੂੰ ਸਮੱਸਿਆ ਨਹੀਂ ਆਈ। ਚਾਹੇ ਕਾਂਗਰਸ ਦਾ ਰਾਜ ਰਿਹਾ, ਚਾਹੇ ਉਦੋਂ ਪਹਿਲਾਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ ਅੰਗਰੇਜ਼ਾਂ ਦਾ ਰਾਜ ਰਿਹਾ, ਚਾਹੇ ਰਾਜਿਆਂ ਦਾ ਰਾਜ ਰਿਹਾ, ਮੁਲਾਕਾਤਾਂ 'ਚ ਨਹੀਂ ਕਦੇ ਕਿਸੇ ਨੂੰ ਕੋਈ ਤਕਲੀਫਾਂ ਆਈਆਂ ਸੀਗੀਆਂ ਅੱਜ ਤਾਈਂ ਕਦੇ ਵੀ, ਭਾਵੇਂ ਕਿੱਡੇ ਕਿੱਡੇ ਵੀ ਜੁਰਮ ਵਾਲੇ ਕੋਈ ਗੱਲ ਹੁੰਦੀਆਂ, ਕਦੇ ਨਹੀਂ ਸੀ ਕੋਈ ਆਈਆਂ, ਚਾਹੇ ਕਿੰਨੀਆਂ ਵੀ ਧਾਰਾਂ ਲੱਗੀਆਂ ਹੁੰਦੀਆਂ। ਇਹ ਤਾਂ ਹਲੇ ਤਾਂ ਕੁਝ ਵੀ ਨਹੀਂ ਹੈਗੀਆਂ, ਨਾ ਕਿਸੇ ਨੂੰ ਕੋਈ ਕੈਦ ਹੋਈ ਹੈ, ਹਲੇ ਤਾਂ ਮੁੱਢਲੀ ਸਟੇਜ ਤੇ ਇੱਕ ਇਹਨਾਂ ਦਾ ਪਰਚੇ ਦਰਜ ਕੀਤੇ ਆ। ਅਸੀਂ ਕਹਿੰਦੇ ਝੂਠੇ ਆ, ਇਹ ਕਹਿੰਦੇ ਸਾਡੇ ਸੱਚੇ ਆ, ਤੇ ਹਲੇ ਤਾਂ ਉਹ ਆਮ ਆਮ ਬੰਦਾ ਹੀ ਆ, ਹਲੇ ਕੋਈ ਉਹਦੇ ਤੇ ਦੋਸ਼ ਤਾਂ ਹੈ ਨਹੀਂ, ਨਾ ਅਦਾਲਤ ਨੇ ਕੋਈ ਉਹਨੂੰ ਦੋਸ਼ੀ ਠਹਿਰਾਇਆ ਕਿਸੇ ਗੱਲ ਦਾ। ਸੋ ਇਸ ਗੱਲ ਦੇ ਉੱਤੇ ਮੁਲਾਕਾਤ ਵੀ ਨਾ ਆਮ ਬੰਦੇ ਦੇ ਤੌਰ ਤੇ, ਅਸੀਂ ਨਹੀਂ ਕਹਿੰਦੇ ਕਿ ਸਾਨੂੰ ਅੰਦਰ ਕਮਰਿਆਂ 'ਚ ਬਹਾ ਕੇ ਉਹਦਾ ਸਪੈਸ਼ਲ ਮੁਲਾਕਾਤ ਕਰਾਓ, ਉਹ ਨਹੀਂ ਮੰਗ ਕਰਦੇ। ਅਸੀਂ ਕਹਿੰਦੇ ਜਿਵੇਂ ਆਮ ਲੋਕ ਮੁਲਾਕਾਤ ਕਰਦੇ ਆ, ਜਿਹੜਾ ਕਿ ਰਾਈਟ ਆ ਲੋਕਾਂ ਦਾ, ਉਹਦੇ ਮੁਤਾਬਕ ਸਾਨੂੰ ਮਿਲਦੇ।
ਜਦੋਂ ਕੋਰਟ ਲੈ ਕੇ ਜਾਂਦੇ ਬੜੀ ਉਹਦੇ ਨਾਲ ਲੈ ਕੇ ਜਾਇਆ ਜਾਂਦਾ, ਉਦੋਂ ਸਾਹਮਣੇ ਨਹੀਂ ਕੋਈ ਤਸਵੀਰ ਆਉਣਾ।
ਉਹਦਾ ਦੱਸਿਆ ਸਾਨੂੰ ਸਾਰਾ ਵੀ ਸਾਨੂੰ ਤਾਂ ਨੇੜੇ ਨਹੀਂ ਲੱਗਣ ਦਿੰਦੇ ਕਿਤੇ ਵੀ, ਨਾ ਮੋਹਾਲੀ ਨਾ ਕਿਤੇ ਹੋਰ ਵੀ। ਅੰਦਰ ਵੀ ਸਾਰੇ ਕਾਲੀਆਂ ਸੀਟਾਂ ਲਾਈਆਂ, ਮੂਹਰੇ ਵੀ ਉਹਦੇ ਡਰਾਈਵਰ ਵਾਲੇ ਪਾਸੇ ਵੀ ਮੂਹਰੇ ਵੱਡੀ ਸੀਟ ਲਾਈ ਆ ਵੀ ਉੱਥੋਂ ਨਾ ਕਿਤੇ ਮੁੱਛਾਂ ਨੂੰ ਮਰੋੜਾ ਨਾ ਦੇ ਦੇ, ਤੇ ਪਾਸੇ ਆਸੇ ਵੀ ਸਾਰੇ ਬਲੈਕ ਲਿਸਟ ਕੀਤੀ ਹੈ। ਪਤਾ ਨਹੀਂ ਕਿਉਂ ਸਰਕਾਰ ਇੰਨਾ ਉਹ ਤੋਂ ਡਰੀ ਜਾਂਦੀ ਹੈ, ਮੈਂ ਤਾਂ ਹੈਰਾਨ ਆ ਵੀ ਕਿਉਂ ਇੰਨਾ ਡਰੀ ਜਾਂਦੀ।
ਤੁਸੀਂ ਲੰਮਾ ਸਮਾਂ ਸਿਆਸਤ ਕੀਤੀ ਆ, ਕਿਸ ਤਰ੍ਹਾਂ ਦੇਖਦੇ ਹੋ ਮਜੀਠੀਆ ਪਰਿਵਾਰ ਦੀ?
ਦੇਖੋ, ਮੈਂ ਇੱਕ ਸਮੇਂ ਨਾਲ ਪਹਿਲੀ ਤਾਂ ਗੱਲ ਕਾਨੂੰਨ ਇਹ ਕਹਿੰਦਾ ਹੈ ਕਿ ਜਿਹਦੇ ਜਿੰਨਾ ਚਿਰ ਦੋਸ਼ ਆਇਦ ਨਹੀਂ ਹੁੰਦੇ ਉਹਨੂੰ ਦੋਸ਼ੀ ਹੀ ਨਹੀਂ ਕਿਹਾ ਜਾ ਸਕਦਾ। He has been arrested, ਇੱਕ ਕੇਸ ਦੇ 'ਚ ਦੋਸ਼ ਲਾ ਕੇ, ਉਹ ਦੋਸ਼ ਹਲੇ ਕਿਤੇ ਸਾਬਤ ਨਹੀਂ ਹੋਏ, ਇਹ police ਦੀ ਕਹਾਣੀ ਹੈ। ਤੇ ਹਰ ਜਿਹੜਾ ਵੀ ਬੰਦਾ ਹਿਰਾਸਤ 'ਚ ਹੈ ਉਹਨੂੰ ਮਿਲਣ ਦਾ ਲੋਕਾਂ ਨੂੰ ਹੱਕ ਆ। ਸਾਡਾ ਉਹ ਕਲੀਗ ਆ, ਸਾਡਾ ਸਾਥੀ ਆ, ਸਾਡੇ ਪਰਿਵਾਰ ਦੇ ਉਹਨਾਂ ਦੇ ਪਰਿਵਾਰ ਨਾਲ ਪਿਛਲੇ 50 ਸਾਲ ਦੇ ਸੰਬੰਧ ਆ ਸਰਦਾਰ ਸੁਰਜੀਤ ਸਿੰਘ ਮਜੀਠੀਆ ਵੇਲੇ ਦੇ। ਅਸੀਂ ਮਿਲਣ ਆਏ ਸੀ ਤੇ ਬੜੀ ਹੈਰਾਨੀ ਹੋਈ ਕਿ ਗੇਟ ਰੁਕਿਆ ਹੋਇਆ। ਮੈਂ ਤਾਂ ਪਹਿਲੀ ਵਾਰ ਅੱਗੇ ਦੇਖਿਆ ਜੇਲ੍ਹ ਵਿੱਚ ਬਤੌਰ ਮੰਤਰੀ ਵੀ ਇੰਸਪੈਕਸ਼ਨ ਲਈ ਗਏ ਆ, ਬਤੌਰ ਆਪੋਜੀਸ਼ਨ ਦੇ ਵੀ ਗਏ ਆ। ਜੇਲ੍ਹ ਦੇ ਗੇਟ ਦੇ ਬਾਹਰ ਤਾਂ ਜ਼ਰੂਰ ਤਾਲਾ ਲੱਗਿਆ ਹੁੰਦਾ, ਆਹ ਜੇਲ੍ਹ ਦੇ ਐਂਟਰੀ ਦੇ ਹੀ ਤਾਲਾ ਲੱਗਿਆ ਪਹਿਲੀ ਵਾਰ। ਤੇ ਸਮਝਦਾ ਮੈਂ ਤਾਂ ਕਿ ਇਹ ਕਾਨੂੰਨ ਇਸ ਰਾਜ ਵਿੱਚ ਕੋਈ ਕਾਨੂੰਨ ਦੀ ਨਾ ਥਾਂ ਹੈ ਨਹੀਂ, ਨਾ ਕਾਨੂੰਨ ਦਾ ਕੋਈ ਜਾਣਦੇ, ਨਾ ਕਾਨੂੰਨ ਦਾ ਕੋਈ ਨਾਂ ਹੈ।
ਸਰਕਾਰ ਪਹਿਲਾਂ ਹੀ ਪ੍ਰਪੇਅਰ ਲੱਗਦੀ ਹੈ, police ਫੋਰਸ ਕਾਫੀ ਲਾ ਰੱਖੀ ਗੇਟ ਤੇ।
ਦੇਖੋ, ਸਰਕਾਰ ਤਾਂ ਪ੍ਰਪੇਅਰਡ ਕੀ ਕਹਿ ਸਕਦੇ ਆ, ਜਿਨ੍ਹਾਂ ਨੂੰ ਸਮਝ ਹੀ ਨਹੀਂ। ਮੈਂ ਤਾਂ ਇਹ ਕਹਿੰਦਾ ਕਿ ਇਹਨਾਂ ਨੂੰ ਉਹ ਕੰਮ ਸਾਂਭਦਾ ਜਿਹਦੀ ਉਹਨਾਂ ਨੂੰ ਸਮਝ ਨਹੀਂ। ਜੇ ਕਿਤੇ ਕਾਨੂੰਨ ਮਾੜਾ ਜਿਹਾ ਵੀ ਜਾਣਦੇ ਹੁੰਦੇ, ਉਹ ਕਹਿੰਦੇ ਜਿਹੜਾ ਮਰਜ਼ੀ ਆ ਕੇ ਮਿਲੋ, ਮਿੱਥੇ ਟਾਈਮ ਤੇ ਜੰਗਲੇ ਦੇ ਵਿੱਚੋਂ ਦੀ ਮਿਲਾ ਦਿਓ। ਅਸੀਂ ਤਾਂ ਨਹੀਂ ਕਹਿੰਦੇ ਕਿ ਸੁਪਰਡੈਂਟ ਦੇ ਕਮਰੇ 'ਚ ਬਿਠਾ ਕੇ ਸਾਡੀਆਂ ਗੱਲਾਂ ਕਰਾ ਦਿਓ, ਅਸੀਂ ਕਹਿੰਦੇ ਜੋ ਜੇਲ੍ਹ ਮੈਨੂਅਲ ਕਹਿੰਦਾ ਉਹਦੇ ਮੁਤਾਬਕ ਸਾਡੀ ਮੀਟਿੰਗ ਕਰਾ ਦਿਓ। ਇਹ ਉਸ ਨੂੰ ਵੀ ਤਿਆਰ ਨਹੀਂ। ਫਿਰ ਇਸ ਗੱਲ ਤੋਂ ਲੱਗਦਾ ਨਾ ਕਿ ਕੋਈ ਨਾ ਕੋਈ ਗਲਤੀ ਕਰੀ ਬੈਠੇ ਹੈ।
ਜਿਹਨੂੰ ਚਾਹੁੰਦੇ ਨਹੀਂ ਕਿ ਪਬਲਿਕ ਚ ਆਵੇ।
ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ ਜੇ ਨਹੀਂ ਮਿਲਿਆ?
ਦੇਖੋ, ਫਿਰ ਅਸੀਂ ਕਾਨੂੰਨ ਦਾ ਦਰਬਾਰ ਅਦਾਲਤ 'ਚ ਐਪਲੀਕੇਸ਼ਨ ਦੇਵਾਂਗੇ, ਸਾਨੂੰ ਮਿਲਾਉਣ ਦੀ ਪਰਮਿਸ਼ਨ ਦਿੱਤੀ ਜਾਵੇ।
ਕੋਈ ਮੁਲਾਕਾਤ ਦਾ ਦਿਨ ਵੀ ਜਿਵੇਂ ਤੈਅ ਕੀਤਾ ਜਾਂਦਾ, ਉਸ ਇਹ ਵੀ ਹੋ ਸਕਦਾ ਵੀ ਅੱਜ ਮੁਲਾਕਾਤ ਦਾ ਦਿਨ ਨਾ ਹੋਵੇ।
ਤੁਸੀਂ ਲੰਮਾ ਸਮਾਂ
ਨਹੀਂ, ਇਹਦੇ 'ਚ ਕੋਈ ਬੇਨ, ਦੇਖੋ ਇਹ ਸਾਰਾ ਹੈਗਾ ਲੋਕਲ ਅੰਡਰਸਟੈਂਡਿੰਗ ਹੁੰਦੀ ਹੈ, ਵਰਕਿੰਗ ਡੇ ਤੇ ਕਿਸੇ ਦਿਨ ਵੀ ਆਫਟਰਨੂਨ ਨਾ।
ਚਲੋ ਸਾਨੂੰ ਦੱਸ ਦੇਣ ਕਿਹੜਾ ਦਿਨ ਹੈ,
ਬਾਕੀ ਜੇ ਅੱਜ ਇਹ ਕਹਿਣਗੇ ਅੱਜ ਨਾ ਉਹ ਫਲਾਣੇ ਦਿਨ ਆ, ਅਸੀਂ ਉਹ ਆ ਜਾਂਗੇ, ਆ ਜਾ ਕੋਈ ਆ ਜਾ।
ਦਿਨ ਦੇ ਦੇਣ ਸਾਨੂੰ, ਅਸੀਂ ਫੇਰ ਆ ਜਾਂਗੇ। ਦਿਨ ਦੇ ਦੇਣ ਸਾਨੂੰ ਇੱਕ ਮਿੰਟ।
ਜਿਹੜੀ NABHA ਦੀ ਜੇਲ੍ਹ ਹੈ, ਜਿੱਥੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਰੱਖਿਆ ਹੋਇਆ, ਅੱਜ ਸਧਾਰਨ ਵਿਅਕਤੀ ਦੇ ਤੌਰ ਦੇ ਉੱਤੇ, ਆਮ ਆਦਮੀ ਦੇ ਤੌਰ ਦੇ ਉੱਤੇ ਜੋ ਬੁਨਿਆਦੀ ਸਾਡਾ ਹੱਕ ਬਣਦਾ, ਉਹ ਮੁਲਾਕਾਤ ਵਾਸਤੇ ਤਿੰਨ ਜਣੇ, ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਸਾਹਿਬ, ਸਰਦਾਰ ਸਿਕੰਦਰ ਸਿੰਘ ਜੀ ਮਲੂਕਾ ਸਾਹਿਬ ਤੇ ਮੈਂ, ਅਸੀਂ ਤਿੰਨੇ ਆਏ।
ਨਹੀਂ ਬਣਿਆ, ਦੋਸ਼ ਲਾਏ ਜਾ ਰਹੇ ਉਹ ਦੋਸ਼ ਸਾਬਤ ਹੁੰਦੇ ਨਹੀਂ ਹੁੰਦੇ, ਨਹੀਂ ਹੁੰਦੇ, he is not criminal. ਉਹ ਸਜ਼ਾ ਯਾਫਤਾ ਨਹੀਂ। ਇੱਕ ਸਧਾਰਨ ਵਿਅਕਤੀ ਜਦ ਆਏ ਨੇ ਸਰਦਾਰ ਜੇਲ੍ਹ 'ਚ ਹੋਵੇ, ਉਹਨੂੰ ਮਿਲਣ ਦਾ ਹਰ ਬੰਦੇ ਦਾ ਹੱਕ ਤੇ ਉਹ ਮਿਲਣਗੇ ਜ਼ਾਬਤੇ ਦੇ ਮੁਤਾਬਕ ਹੀ ਮਿਲਣ ਆਏ ਕਿ ਭਾਈ ਤਿੰਨ ਬੰਦਿਆਂ ਨੇ ਅਸੀਂ ਜ਼ਾਬਤਾ ਬਣਾਇਆ।
ਤੇ ਕੋਈ ਵੀ ਬੰਦਾ ਜਿਹੜਾ ਜੇਲ੍ਹ 'ਚ ਹੁੰਦਾ, ਉਹਦੇ ਰਿਸ਼ਤੇਦਾਰਾਂ ਨੂੰ, ਉਹਦੇ ਸੱਜਣਾ ਮਿੱਤਰਾਂ ਨੂੰ ਇਹ ਹੱਕ ਹੁੰਦਾ ਕਿ ਤੁਸੀਂ ਨਿਯਮਾਂ ਮੁਤਾਬਕ ਮੁਲਾਕਾਤ ਕਰ ਸਕਦੇ ਹੋ।
ਇੱਥੇ ਕਿ ਲਾ ਇੱਥੇ
ਅਸੀਂ ਬੜੇ ਦਿਨਾਂ ਦੀਆਂ ਬੜੀਆਂ ਰਿਕੁਐਸਟ ਕੀਤੀਆਂ ਪ੍ਰਸ਼ਾਸਨ ਨੂੰ, ਪਰ ਪਤਾ ਨਹੀਂ ਇਹ ਜੇਲ੍ਹ 'ਚ ਕਿਹੜੇ ਵੱਖਰੇ ਕਾਨੂੰਨ ਆ, ਕਿਉਂਕਿ ਇਹ ਤਾਂ ਜੇਲ੍ਹ ਸੁਪਰਡੈਂਟ ਦੇ ਪੱਧਰ ਦਾ ਕੰਮ ਹੈ, ਇਹਦੇ 'ਚ ਸਰਕਾਰ ਕਿਤੇ ਇਨਵੋਲਵ ਨਹੀਂ ਹੁੰਦੇ ਔਰ ਸਾਰਿਆਂ ਦਾ ਹੱਕ ਹੁੰਦਾ ਕਿ ਤੁਸੀਂ ਜਿਹੜਾ ਹੈਗਾ ਜਾ ਕੇ ਇੱਥੇ ਕਿਹਾ ਰਜਿਸਟਰ ਤੇ ਸਾਡੇ ਦਸਤਖਤ ਕਰਾਓ ਜਿਵੇਂ ਆਮ ਲੋਕੀ ਕਰਦੇ ਆ, ਤੇ ਭਾਵੇਂ ਬਾਹਰ ਖੜ੍ਹੇ ਕਰਕੇ ਜਾਲੀ 'ਚ ਸਾਡੀ ਮੁਲਾਕਾਤ ਕਰਾ ਦਿਓ, ਸਾਨੂੰ ਪਤਾ ਤਾਂ ਲੱਗੇ ਅਸੀਂ ਆਪਣੇ ਜਿਹੜੇ ਆ ਸਾਥੀ ਨੂੰ ਮਿਲਣਾ ਚਾਹੁੰਦੇ।
ਸਾਡਾ ਮਲੂਕਾ ਸਾਹਿਬ, ਸਾਨੂੰ ਜੋ ਤੁਹਾਡਾ ਜ਼ਾਬਤਾ ਕਹਿੰਦਾ ਉਹਦੇ ਮੁਤਾਬਕ ਜੇਲ੍ਹ 'ਚ ਬਣਾ। ਜੇ ਆਪਾਂ ਗੱਲ ਕਰੀਏ ਖੂਨ ਦਾ ਰਿਸ਼ਤਾ ਹਰਸਿਮਰਤ ਸੁਖਬੀਰ ਬਾਦਲ ਨੇ, ਉਹਨਾਂ ਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ। ਜੀ ਉਹ ਕਹਿੰਦੇ ਨਾ ਜਦ ਦਿਮਾਗ ਵਿਗੜੀ ਹੋਵੇ ਰੱਬ ਨੂੰ ਕਾਬੂ ਕਰੀਦਾ, ਬੜੇ ਕਾਬੂ ਚੋਂ ਨਿਕਲਿਆ ਹੋਵੇ। ਇਹ ਡੂੰਘੀਆਂ ਟੰਗਾਂ ਹੁੰਦੀਆਂ ਸੌਖੀ ਜਿਹੜੀ, ਕਦੇ ਪਾਣੀ ਕਦੇ ਬਾਹਰ। ਅਸੀਂ ਵੀ 10 ਸਾਲ ਰਾਜ ਕਰ ਲਿਆ, 15 ਸਾਲ ਕਰ ਲਏ, ਇਹ ਹੁਣ ਛੇਤੀ ਵਿਹਲੇ ਹੋ ਜਾਣੇ ਆ।
ਔਰ ਤੁਹਾਡੇ ਸਾਹਮਣੇ ਆ ਜੀ ਬਾਹਰਲਾ ਗੇਟ ਆ, ਹਾਲੇ ਜੇਲ੍ਹ ਤਾਂ ਬੜੀ ਦੂਰ ਆ, ਇੱਥੇ ਹੀ ਜੰਦਰੇ ਵੱਜੇ ਹੋਏ ਆ, ਸਿਕਿਉਰਿਟੀ ਲੱਗੀ ਹੋਈ ਆ, ਹੁਣ ਕਿਤੇ 10 ਮਿੰਟ
ਇਹਨਾਂ ਤੋਂ ਲੋਕ ਤੰਗ ਆਏ ਪਏ ਨੇ। ਇਹ ਹੁਣ ਨਸ਼ਾ ਵਾਲੀ ਨਵੀਆਂ ਭਰਤੀਆਂ ਪਾਈਆਂ ਜਾ ਰਹੀਆਂ ਨਾਲ ਇਹਨਾਂ ਤੋਂ ਬਾਹਰ
ਕਿੰਨੀ ਦੇਰ ਵਾਸਤੇ ਰੋਕਿਆ ਗਿਆ
ਵੇਟ ਕਰੋ।
ਭਰਤੀਆਂ
ਤੁਹਾਨੂੰ ਇੱਥੇ?
ਕਹਿੰਦੇ 10 ਮਿੰਟਾਂ 'ਚ ਦੱਸਦੇ ਆ।
ਦੇਖੋ, ਜਿਹੜਾ ਗੈਰ ਕਾਨੂੰਨੀ ਕੰਮ ਆ,
ਅੱਛਾ ਜੀ, ਕਿਹਨੂੰ ਹਾਈ ਅਥਾਰਟੀ ਨੇ ਪੁੱਛਿਆ ਜੀ?
ਹੁਣ ਇਹ ਪਤਾ ਨਹੀਂ ਕਿੱਥੋਂ ਤੱਕ ਸਲਾਹ ਕਰਨੀ ਇਹਨਾਂ ਨੇ, ਮੁੱਖ ਮੰਤਰੀ ਤੱਕ ਕਿ ਦਿੱਲੀ ਕੇਜਰੀਵਾਲ ਤੱਕ ਕਿੱਥੇ ਕਰਨੀ ਹੈ।
ਪ੍ਰਪੋਰਸ਼ਨੇਟ ਦਾ ਕੇਸ, ਉਹ ਇਹ ਨਸ਼ੇ ਦਾ ਕੇਸ ਸਾਬਤ ਕਰਨਾ ਚਾਹੁੰਦੇ ਆ। ਨਸ਼ੇ ਵਾਲੇ ਕੇਸ ਨਸ਼ਾ ਸਾਬਤ ਨਹੀਂ ਹੋਇਆ, ਫਿਰ
ਅਦਰਵਾਈਜ਼ ਤਾਂ ਫੋਨ ਤੇ ਹੀ ਗੇਟ ਵਾਲਾ ਪੁੱਛ ਲੈਂਦਾ ਜੀ ਮੁਲਾਕਾਤ ਵਾਲੇ ਆਇਆ ਬੰਦਾ, ਕਹਿੰਦਾ ਜਾਂ ਭੇਜ ਦਿਓ ਜਾਂ ਨਾ ਕਰ ਦਿਓ।
ਉਹ ਯਾਰ ਨੰਗ ਦਾ ਪੁੱਤ, ਉਹ ਉਹਦਾ ਪੋਤਾ ਜਿਹਦਾ ਕੋਲ 1956 ਚ ਇਟਲੀ ਜਹਾਜ਼ ਦੋ ਰੋਲਸ ਰੋਇਸ ਕਾਰਾਂ
ਪਰ ਇਹ ਮੇਰਾ ਹੁਣ ਪਤਾ ਨਹੀਂ ਹਾਲੇ ਦਿੱਲੀ ਜਾ ਕੇ ਉੱਥੇ ਮੀਟਿੰਗ ਹੋਣੀ ਹੋਵੇ, ਉੱਥੇ ਫੈਸਲਾ ਹੋਣਾ ਹੋਵੇ ਤੇ ਮਜੀਠੀਆ ਸਾਹਿਬ ਨੂੰ
ਮਨਸ਼ਾ ਕੀ ਲੱਗਦੀ ਹੈ?
ਫਿਰ
ਆਪ ਪਤਾ।
ਇਹ ਮਲੰਗ ਵੀ ਬਣਿਆ, ਤੇ
ਕਈ ਘੰਟੇ ਵੀ ਲੱਗ ਸਕਦੇ।
ਅਸੀਂ ਤਾਂ ਚਲੋ ਆਏ ਆ, ਕੋਈ ਗੱਲ ਨਹੀਂ, ਸਾਡੀ ਤਾਂ ਪੇਸ਼ੈਂਸ ਹੈਗੀ ਹੈ, ਅਸੀਂ ਤੇ ਇੰਤਜ਼ਾਰ ਕਰ ਇੰਨੇ ਦਿਨਾਂ ਦਾ ਵੀ ਤਾਂ ਇੰਤਜ਼ਾਰ ਕਰਦੇ ਪਏ।
ਘਰ ਦਾ ਬਣਿਆ, ਇਹਦਾ ਦਾਦਾ ਸੈਂਟਰ ਮਿਨਿਸਟਰ ਰਿਹਾ ਹੋਇਆ, ਆਪ ਦੋ ਵਾਰੀ ਕੈਬਨਿਟ ਮਿਨਿਸਟਰ ਰਿਹਾ।
ਮਨਸ਼ਾ ਕੀ ਲੱਗਦੀ ਹੈ ਜੀ ਤੁਹਾਨੂੰ ਇਸ
ਇਹ
ਮਨਸ਼ਾ ਕੀ ਲੱਗਦੀ ਜੀ?
ਦੇ ਪਿੱਛੇ ਸਾਰਾ?
ਜ਼ਿਆਦਤੀਆਂ ਕਰਦੇ ਨੇ, ਇਹ ਜ਼ਿਆਦਤੀਆਂ ਇਸ ਲਈ ਕਰਦੇ ਨੇ ਕਿ ਉਹ ਸੱਚ ਬੋਲਦਾ, ਬਸ ਸੱਚ ਹੀ ਲੋਕਾਂ ਦਾ।
ਦੇਖੋ, ਮਨਸ਼ਾ ਨਹੀਂ ਹੈ, ਇਹ ਮਨੁੱਖੀ ਅਧਿਕਾਰਾਂ ਦਾ ਘਾਣ ਹੈ।
ਮਲੂਕਾ ਸਾਹਿਬ ਵੀ ਨਾਲ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਇਹ ਇੱਕ ਜਿਹੜੀ ਹੈ ਨਾ ਬਦਲਾਖੋਰੀ ਦੀ ਰਾਜਨੀਤੀ ਕਿ ਆਪੋਜੀਸ਼ਨ ਦਾ ਗਲਾ ਦਬਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਹੈ ਵੀ ਸ਼ਾਇਦ ਇੱਦਾਂ ਜਿਹੜੇ ਆ ਲੋਕੀ ਲੈਂਡ ਪੂਲਿੰਗ
ਸਾਡੇ ਨਾਲ ਨੇ, ਜੇਲ੍ਹ ਦੇ ਬਾਹਰ ਖੜੇ ਨੇ, ਅੰਦਰ ਆ ਜਿਹੜਾ ਉਹਨਾਂ ਨੂੰ ਨਹੀਂ ਐਂਟਰ ਹੋਣ ਦਿੱਤਾ ਜਾ ਰਿਹਾ। ਮਲੂਕਾ ਸਾਹਿਬ, ਕਿਵੇਂ ਦੇਖਦੇ ਹੋ, ਅੰਦਰ ਐਂਟਰ ਤੱਕ ਨਹੀਂ ਹੋਣ ਦਿੱਤਾ ਜਾ ਰਿਹਾ?
ਤੁਸੀਂ ਵੀ ਦੇਖੀ ਜਾਂਦੇ, ਅਸੀਂ ਵੀ ਦੇਖੀ ਜਾਂਦੇ ਹਾਂ।
ਪਾਲਿਸੀ ਦੇ ਖਿਲਾਫ ਬੋਲਣੋਂ ਹਟ ਜਾਣਗੇ, ਸ਼ਾਇਦ ਲੋਕੀ ਕਰਪਸ਼ਨ ਦੇ ਖਿਲਾਫ ਆਪੋਜੀਸ਼ਨ ਵਾਲੇ ਬੋਲਣੋਂ ਹਟ ਜਾਣਗੇ, ਸ਼ਾਇਦ ਜਿਹੜੇ ਬਾਕੀ ਗਲਤ ਕੰਮ ਸਾਡੇ ਹੋ ਰਹੇ ਆ ਉਹਨਾਂ ਦੇ ਖਿਲਾਫ ਜਿਹੜਾ ਆਪੋਜੀਸ਼ਨ ਬੋਲਣੋਂ ਹਟ ਜਾਏਗੀ, ਪਰ ਇਹ ਤਾਂ ਕਦੇ ਹੋਣਾ ਨਹੀਂ।
ਇਤਿਹਾਸ ਦੇ ਵਿੱਚ ਹਿੰਦੁਸਤਾਨ ਦੇ ਮੈਨੂੰ ਲੱਗਦਾ ਪਹਿਲੀ ਵਾਰ ਹੋ ਰਿਹਾ ਹੋਊ। ਨਾ ਕਦੇ ਰਾਜਿਆਂ ਦੇ ਰਾਜ 'ਚ ਹੋਇਆ ਸੀ, ਨਾ ਕਦੇ ਅੰਗਰੇਜ਼ਾਂ ਦੇ ਰਾਜ 'ਚ ਮੁਲਾਕਾਤ ਬੰਦ ਹੋਈ ਸੀ। ਆਮ ਵਰਕਰਾਂ ਦੀ ਵੀ ਚੱਲਦੀ ਰਹਿੰਦੀ ਸੀ, ਰਿਸ਼ਤੇਦਾਰਾਂ ਦੀ ਕੋਈ ਰੋਕਦਾ ਸੀਗਾ।
ਚੀਮਾ ਸਾਹਿਬ, ਜੇ ਨਾ ਮਿਲਣ ਦਿੱਤਾ, ਅਗਲਾ ਤੁਹਾਡਾ ਕੀ ਹੋਏਗਾ?
ਸੋ ਹੁਣ ਇਹ ਕਿਸੇ ਨੂੰ ਮੁਲਾਕਾਤ ਹੀ ਨਾ ਕਰਨ ਦੇਣਾ ਇੱਕ ਬੰਦੇ ਨੂੰ ਅੰਦਰ ਜੇਲ੍ਹ 'ਚ ਲਿਆ ਕੇ ਠੋਕ ਦੇਣਾ, ਪਤਾ ਨਹੀਂ
ਜਿਵੇਂ ਕੋਰਟ 'ਚ ਵੀ ਤੁਸੀਂ ਆ, ਉੱਥੇ ਰੁੱਖ ਰੱਖੋਗੇ ਆਪਣਾ ਵੀ ਅਸੀਂ ਮਿਲਣ ਗਏ, ਸਾਨੂੰ ਮਿਲਣ?
ਚਲੋ ਅਗਲਾ ਫਿਰ ਅਸੀਂ ਫਿਰ ਦੇਖਾਂਗੇ।
ਅੰਦਰ ਉਹਨਾਂ ਨੇ ਕੀ ਹਾਲਤ ਕਰਦੇ ਹੋਣਗੇ, ਪਤਾ ਲੱਗੇਗਾ ਜੇ ਲੋਕ ਮਿਲਣਗੇ ਤਾਂ ਬਾਹਰ ਜਾ ਕੇ ਪਤਾ ਲੱਗੇਗਾ ਕਿੰਨੀ ਤਕਲੀਫ ਉਹਨਾਂ ਦਿੱਤੀ ਜਾ ਰਹੀ ਹੈ।
ਪਹਿਲਾਂ ਤਾਂ ਸਾਨੂੰ ਆਸ ਹੈ ਕਿ ਕੋਈ ਜਿਹੜੀ ਆ ਤੁਹਾਡੇ ਰਾਹੀਂ ਵੀ ਅਸੀਂ ਫਰਿਆਦ ਕਰਦੇ ਹਾਂ ਵੀ ਭਾਈ ਮਿਲਣਾ ਤੇ ਜਿਹੜਾ ਕਿੰਨਾ ਸਮਾਂ ਮਿਲਣ ਦੇਣਾ, ਕਿੱਥੇ ਖੜ੍ਹਾ ਕਰਕੇ ਮਿਲਾਉਣਾ, ਉਹ ਤੁਹਾਡਾ ਹੱਕ ਹੈ।
ਇਸੇ ਕਰਕੇ ਡਰਦੇ ਨਹੀਂ ਕਰਨ ਦੇਣੇ। ਮੈਨੂੰ ਤਾਂ ਮੈਨੂੰ ਲੱਗਦਾ ਮੁਲਾਕਾਤ ਨਹੀਂ ਕਰਾਉਂਦਾ, ਪਰ ਇਹ ਹੋ ਪਹਿਲੀ ਵਾਰ ਰਿਹਾ।
ਅਸੀਂ ਕੋਈ VIP treatment ਨਹੀਂ ਮੰਗਦੇ ਪਏ। ਅਸੀਂ ਤਾਂ ਕਹਿੰਦੇ ਕਿਤੇ ਖੜੇ ਕਰਕੇ ਬਾਹਰ ਜਾਲੀ 'ਚ ਸਾਰੇ ਲੋਕੀ ਕਰਦੇ ਆ, ਸਾਨੂੰ ਕੀ ਹੈ, ਅਸੀਂ ਵੀ ਕਰ ਲਾਂਗੇ।
ਪਰਿਵਾਰ ਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ, ਕਿਸ ਤਰ੍ਹਾਂ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਇੱਛਾ ਜ਼ਾਹਰ ਕੀਤੀ ਸੀ, ਉਹ ਤਾਂ ਪਰਿਵਾਰ ਦੇ ਮੈਂਬਰ ਹੈ। ਉਹਨਾਂ ਦੀ ਰੀਅਲ ਸਿਸਟਰ ਹੈ ਬੀਬਾ ਹਰਸਿਮਰਤ ਕੌਰ ਬਾਦਲ, ਉਹਨਾਂ ਨੂੰ ਹਾਲੇ ਤੱਕ ਅਲਾਉ ਨਹੀਂ ਕੀਤਾ ਗਿਆ।
ਜੇ ਕੋਈ ਗੱਲ ਬਾਹਰ ਆਉਂਦੀ ਹੈ ਤਾਂ
ਇਹ ਤਾਂ ਪਹਿਲੀ ਵਾਰੀ ਇਦਾਂ ਦਾ ਕੰਮ ਜਿਹੜਾ ਸੁਣਿਆ ਹੈ, ਇਹ ਤਾਂ ਐਮਰਜੈਂਸੀ ਤੋਂ ਵੀ ਕੰਮ ਅੱਗੇ ਲੱਗੀ।
ਇਹਦੇ ਪਿੱਛੇ ਮੁੱਖ ਕਾਰਨ ਕੀ ਸਮਝਦੇ ਹੋ, ਮੇਨ ਵੱਡੀ ਗੱਲ ਕੀ?
ਜੇਲ੍ਹ ਪ੍ਰਸ਼ਾਸਨ ਦਾ ਨਿਹੱਤਰੀ ਕੀਤੀ ਪਈ ਹੈ, ਇਹ ਡਰੇ ਹੋਏ ਨੇ। ਉੱਪਰੋਂ ਕਿਹਨੇ ਡਰਾਏ ਨੇ ਰੱਬ ਜਾਣਦਾ। ਉਹਨੇ ਤਾਂ ਸਾਫ਼ ਹੀ ਜਵਾਬ ਦੇਤਾ ਕਿ ਜੀ ਪਰਿਵਾਰ ਤੇ ਵਕੀਲ ਤੋਂ ਬਿਨਾਂ ਅਸੀਂ ਕਿਸੇ ਨੂੰ ਮਿਲਣ ਹੀ ਨਹੀਂ ਦੇਣਾ। ਜਦ ਕਿ ਮੈਂ 50 ਸਾਲ ਦੀ ਵਕਾਲਤ ਤੋਂ ਬਾਅਦ ਇਹ ਕਹਿ ਸਕਦਾ ਇਸ ਤਰ੍ਹਾਂ ਦਾ ਕੋਈ ਕਾਨੂੰਨ ਨਹੀਂ ਕਿ ਜਿਹਦੇ 'ਚ ਮੁਲਾਕਾਤ ਬੰਦ ਹੋ ਜਾਏ। ਹਾਂ, ਮੁਲਾਕਾਤ ਦਾ ਸਮਾਂ ਦੱਸ ਸਕਦੇ ਆ ਸਾਨੂੰ ਕਿ ਕਿੰਨੇ ਤੋਂ ਕਿੰਨੇ ਤੱਕ ਆ ਮੁਲਾਕਾਤ ਦਾ ਸਮਾਂ, ਕਿਹੜਾ ਦਿਨ ਹੈ, ਪਰ ਐ ਠੋਕ ਕੇ ਕਿ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਗੀ, ਇਹ ਬਿਲਕੁਲ ਗਲਤ ਕੀਤਾ ਇਹਨਾਂ ਨੇ।
ਕਿਹੜਾ ਦਿਨ ਹੈ,
ਸਾਰੀ ਕਰੀ ਐਮਰਜੈਂਸੀ ਦੁਬਾਰਾ ਯਾਦ ਕਰਾਤੀ। ਮੌਜੂਦਾ ਸਰਕਾਰ ਦੇ ਤੇ ਇੰਦਰਾ ਗਾਂਧੀ ਦੀ ਰੂਹ ਆ ਗਈ ਮੈਨੂੰ ਤਾਂ ਲੱਗਦਾ। ਇਹ ਜਿਵੇਂ ਲੱਗੇ ਹੋਏ ਆ ਕੁਚਲਣ ਤੇ ਐਵੇਂ ਹੀ ਹੋਊ ਇਹਨਾਂ ਨਾਲ।
ਹਰਸਿਮਰਤ ਕੌਰ ਬਾਦਲ ਤੇ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਵੀ ਮੁਲਾਕਾਤ ਹੋਈ, ਉਹ ਤਾਂ ਪਰਿਵਾਰਕ ਮੈਂਬਰ ਨੇ।
ਉਹ ਇਹ ਹੁਣ ਮੁੱਕਰਦੇ ਆ, ਕਹਿੰਦੇ ਆਈ ਨਹੀਂ ਇੱਥੇ। ਹੁਣ ਦੱਸੋ ਕੀ ਖਾ ਲੋਗੇ, ਕੀ ਕਰੋਗੇ ਤੁਸੀਂ?
ਸਾਡੇ ਕੋਲੇ ਆਏ ਨਹੀਂ, ਕਹਿੰਦੇ ਅਸੀਂ ਕਰਾ
ਮਰੇ ਤੇ ਮੁੱਕਰੇ ਦਾ ਕੀ ਹੁੰਦਾ ਜੀ?
ਉਹ ਤਾਂ ਕਈ ਵਾਰ ਕਹਿ ਚੁੱਕੇ ਨੇ।
ਨਹੀਂ, ਉਹ ਮਨਜ਼ੂਰੀ ਮੰਗੇ ਤੇ ਦਿੱਤੀ ਨਹੀਂ ਕਿਸੇ ਨੇ।
ਦਿੱਤੀ ਨਹੀਂ, ਦਿੱਤੀ ਨਹੀਂ।
ਕੀ ਲੱਗਦਾ ਡਾਕਟਰ ਸਾਹਿਬ, ਤੁਸੀਂ ਮਿਲ ਕੇ ਆਏ ਹੋ, ਕੀ ਕਹਿੰਦੇ ਜੇਲ੍ਹ ਸੁਪਰਡੈਂਟ? ਕਾਫੀ ਲੰਬੀ ਗੱਲਬਾਤ ਹੋਈ ਹੈ ਜੀ।
ਦੇਖੋ, ਗੱਲ ਇਹ ਹੈ ਕਿ ਤੁਸੀਂ ਅਫਸਰ ਸਾਹਿਬਾਨਾਂ ਦੇ ਚਿਹਰੇ ਦੇਖ ਲਓ, ਜਦੋਂ ਸੰਤੁਸ਼ਟੀਜਨਕ ਲੀਗਲੀ ਕੋਈ ਤੁਹਾਨੂੰ ਜਵਾਬ ਅਫਸਰ ਨਾ ਦੇ ਪਾਏਗਾ ਤੇ ਜਿਹੜੀ ਗਰੇਵਾਲ ਸਾਹਿਬ ਨੇ ਗੱਲ ਕਹੀ ਹੈ ਉਹੀ ਗੱਲ ਹੁੰਦੀ। ਅਸੀਂ ਤਾਂ ਕਿਹਾ ਸੀ ਵੀ ਸਾਨੂੰ ਫੜ ਕੇ ਅੰਦਰ ਦੇ ਦਿਓ, ਨਾਲੇ ਤੁਹਾਡਾ ਮੁੱਖ ਮੰਤਰੀ ਖੁਸ਼ ਹੋ ਚੁੱਕਾ, ਉਹਨੂੰ ਕੋਈ ਫੜ ਕੇ ਦਿੱਤੇ, ਨਾਲੇ ਅਸੀਂ ਅੰਦਰ ਮੁਲਾਕਾਤ ਕਰ ਲਾਂਗੇ। ਇਹੀ ਆਪਸ਼ਨ ਲੈ ਲਓ। ਇਹ ਬੜਾ ਅਣਮਨੁੱਖੀ ਕੰਮ ਹੈ। ਦੇਖੋ, ਇੱਕ ਮੁੱਢਲਾ ਅਧਿਕਾਰ ਹੈ ਜਿਹੜਾ ਤੁਹਾਡਾ ਫੰਡਾਮੈਂਟਲ ਰਾਈਟ ਹੈ। ਅਸੀਂ ਅੱਜ ਮੀਡੀਆ ਦੇ ਸਾਹਮਣੇ ਬੜਾ ਸਪਸ਼ਟ ਕੀਤਾ ਵੀ ਸਾਨੂੰ ਕੋਈ VIP treatment ਕੁਛ ਨਹੀਂ ਚਾਹੀਦਾ। ਤੁਹਾਡੇ ਸਾਹਮਣੇ ਸਪਸ਼ਟ ਕੀਤਾ ਵੀ ਦਸਤਖਤ ਕਰਾਓ ਸਾਡੇ ਰਜਿਸਟਰ ਤੇ, ਜਿਵੇਂ ਆਮ ਮੁਲਾਕਾਤ ਦੀ ਕਰਦਾ, ਫਿਰ ਜਿੱਥੇ ਖੜੇ ਕਰਕੇ ਕਰਾਉਣੀ ਹੈ ਬਾਹਰ ਗਾੜੀ ਤੇ ਸਾਡੀ ਕਰਾ ਦਿਓ। ਤੇ ਜੇ ਤੁਸੀਂ ਨਹੀਂ ਕਰਾਉਂਦੇ ਤੇ ਪਹਿਲਾਂ ਪਰਿਵਾਰਾਂ ਨੂੰ ਮੁਲਾਕਾਤ ਨਹੀਂ ਹੋਣ ਦਿੰਦੇ।
ਮੁਲਾਕਾਤ ਬੰਦ ਹੋ ਜੂਗਾ।
ਇਹਦਾ ਮਤਲਬ ਕੀ ਹੈ ਕਿ ਤੁਸੀਂ ਬੰਦੇ ਨੂੰ ਅੰਦਰ ਰੱਖ ਕੇ ਇਹਨਾਂ ਅਣਮਨੁੱਖੀ ਕੰਮ ਕਰ ਰਹੇ ਹੋ, ਤੁਸੀਂ ਪਾਰਟੀ ਨੂੰ ਡਰਾਉਣਾ ਚਾਹੁੰਦੇ ਹੋ। ਤੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵੀ ਜਿੰਨਾ ਮਰਜ਼ੀ ਟਿੱਲ ਲਾ ਲਓ, ਇਹ ਪਾਰਟੀ ਨਾ ਇੱਦਾਂ ਕਦੀ ਡਰੀ ਤੇ ਨਾ ਇੱਦਾਂ ਡਰੂ।
ਡਰੀ ਜਾਂ ਨਾ
ਮੀਡੀਆ ਨੂੰ ਕਵਰੇਜ ਤੋਂ ਵੀ ਰੋਕਿਆ ਜਾ ਰਿਹਾ ਜਦੋਂ ਵੀ ਪੇਸ਼ੀ ਹੁੰਦੀ ਆ ਵਿਕਰਮ ਮਜੀਠੀਆ ਦੀ। ਕੀ ਲੱਗਦਾ ਕਿਉਂ ਕੈਮਰੇ ਦੇ ਮੂਹਰੇ ਲਿਆਉਣਾ ਨਹੀਂ ਚਾਹੁੰਦੇ ਵਿਕਰਮ ਮਜੀਠੀਆ?
ਦੇਖੋ, ਜਦੋਂ ਜਵਾਬ ਕੋਈ ਨਹੀਂ ਹੁੰਦਾ, ਹੁਣ ਡਰੀ ਜਾਂਦੇ ਜੀ, ਮੁੱਛਾਂ ਨੂੰ ਵੱਟ ਦਿੰਦਾ। ਅਦਾਲਤ 'ਚ ਪਹਿਲੀ ਵਾਰੀ ਹੋਣਾ, ਐਡਾ ਵੱਡਾ ਕੇਸ ਬਣਾਇਆ, ਨਾ ਉਹਦੇ ਚੋਂ ਕਿਤੇ 1000 ਏਕੜ ਜ਼ਮੀਨ ਲੱਭੀ, ਨਾ ਕਿਤੇ ਵਿਦੇਸ਼ੀ ਕੰਪਨੀ ਲੱਭੀ, ਨਾ ਕਿਤੇ ਬਾਕੀ ਜਿਹੜਾ ਝੂਠ ਮਾਰਿਆ। ਹੁਣ ਅਖੀਰ ਤੇ ਕਹਿੰਦੇ ਜੀ ਨੁਕਸ ਕੀ ਨਿਕਲਿਆ ਵੀ ਮੁੱਛਾਂ ਨੂੰ ਵੱਟ ਦਿੰਦਾ, ਪੱਟਾਂ ਨੂੰ ਥਾਪੀਆਂ ਮਾਰਦਾ।
ਤੁਹਾਡੇ ਤੇ ਵੀ ਪਰਚਾ ਗਲਤ, ਤੁਸੀਂ ਵੀ ਵੱਟ ਦੇ ਰਹੇ ਹੋ।
ਆਹ ਹੁਣ ਸਾਨੂੰ ਜਾਣ ਦਿਓ, ਅਸੀਂ ਉਹਨੂੰ ਕਹੀਏ ਵੀ ਭਾਈ ਨਾ ਵੱਟ ਦੇ, ਵੀ ਚੱਲ ਜਾਣ ਦੇ, ਵੀ ਡਰਦੇ ਆ। ਹੁਣ ਕੋਈ ਜਾ ਕੇ ਫਿਰ ਸਮਝਾਉਣ ਵੀ ਨਹੀਂ ਜਾਣ ਦਿੰਦੇ ਵੀ ਸਾਨੂੰ ਜਾਣ ਦਿਓ, ਅਸੀਂ ਉਹਨੂੰ ਕਹੀਏ ਵੀ ਸਾਰੀ ਸਾਰੀ ਪੁਲਿਸ ਡਰੀ ਫਿਰਦੀ, ਸਾਰੀ ਸਰਕਾਰ ਡਰੀ ਫਿਰਦੀ, ਵੀ ਤੂੰ ਯਾਰ ਚਾਰ ਦਿਨ ਮੁੱਛਾਂ ਨੂੰ ਵੱਟ ਨਾ ਦੇ। ਪਰ ਹੁਣ ਅੰਦਰ ਹੀ ਨਹੀਂ ਜਾਣ ਦਿਓਗੇ ਤੇ ਫਿਰ ਅਸੀਂ ਕੀ ਕਰੀਏ?
ਦੇ ਦੋ ਫਲੇਮ ਦੇ
ਆਹ ਨੁਕਸ ਨਿਕਲਿਆ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਤੇ ਮੁੱਛ ਨੂੰ ਵੱਟ ਦਿੱਤਾ ਗਿਆ।
ਬਾਅਦ ਕੇ ਮੁੱਛ ਨੂੰ ਵੱਢ ਦਿੰਦਾ।
ਤੇ ਚਲੋ ਅਸੀਂ ਸਮਝਾ ਦਿੰਦੇ ਹਾਂ, ਤਿੰਨ ਬੰਦੇ ਅਸੀਂ ਉਹ ਤੋਂ ਵੱਡੇ ਹਾਂ, ਅਸੀਂ ਜਾ ਕੇ ਸਮਝਾ ਦਿੰਦੇ ਹਾਂ ਵੀ ਐਵੇਂ ਸਰਕਾਰ ਡਰਦੀ ਹੈ ਮੁੱਛ ਤੋਂ, ਤੇ ਤੂੰ ਯਾਰ ਜਾਣ ਦੇ। ਤੇ ਹੁਣ ਅੰਦਰ ਵੀ ਨਹੀਂ ਜਾਣ ਦਿੰਦੇ।
ਤੇ ਫਾਈਨਲ ਕੀ ਹੋਇਆ ਜੀ? ਫਾਈਨਲ ਕੀ ਹੋਇਆ?
ਹੁਣ ਦੇਖਦੇ ਹਾਂ, ਕਾਨੂੰਨੀ ਸਲਾਹ ਕਰਦੇ ਹਾਂ ਵਕੀਲਾਂ ਨਾਲ ਜਾ ਕੇ ਕੋਈ ਮਿਲਣ ਨਾ ਕੇ ਆਉਣ।
ਇਹਨਾਂ ਦੀ ਤਾਂ ਨਾ ਹੈ ਕੋਰੀ, ਇਹਨਾਂ ਦੀ ਕੋਰੀ ਨਾ।
ਇਹਨਾਂ ਦੀ ਕੋਈ ਇੱਕ ਮਿੰਟ ਖੜ੍ਹ ਜਾ, ਇੱਕ ਮਿੰਟ ਖੜ੍ਹ ਜਾ।
ਚਲੋ ਹੋ ਗਈ ਗੱਲ ਤਾਂ ਸਾਰਿਆਂ ਨੇ ਇਹੀ ਗੱਲ, ਕੋਈ ਗੱਲ
ਸਰ, ਲਾਸਟ ਕੀ ਉਹਨਾਂ ਨੇ ਫੈਸਲਾ ਕੀਤਾ ਮੁਲਾਕਾਤ?
ਨਹੀਂ। ਫੈਸਲਾ ਤਾਂ ਉਹਨਾਂ ਨੇ ਬਹਾਨਾ ਬਣਾ ਲਿਆ ਜੀ ਵੀ ਸਾਡਾ ਕਾਨੂੰਨ ਜੇਲ੍ਹ ਮੈਨੂਅਲ ਕਹਿੰਦਾ ਵੀ ਇਕੱਲੇ ਰਿਸ਼ਤੇਦਾਰਾਂ ਤੇ ਵਕੀਲਾਂ ਨੂੰ ਮਿਲਣ ਦੇਣਾ, ਇੱਕ ਬਹਾਨਾ ਬਣਾ ਲਿਆ। ਕੋਈ ਇੱਕ ਬਹਾਨਾ, ਕੋਈ ਕਾਨੂੰਨ ਨਹੀਂ, ਕੁਛ ਨਹੀਂ। ਅਸੀਂ ਇਸੇ ਰਾਜ ਦੇ ਵਿੱਚ ਬਿਕਰਮ ਨੂੰ ਇੱਥੇ ਪਟਿਆਲੇ ਜੇਲ੍ਹ 'ਚ ਅਸੀਂ ਮਿਲ ਕੇ ਜਾਂਦੇ ਰਹੇ, ਦੋ ਦੋ ਵਾਰੀ ਮਿਲ ਕੇ ਗਏ ਜੇਲ੍ਹ ਦੇ ਵਿੱਚ, ਕੋਈ ਕਦੇ ਪ੍ਰੋਬਲਮ ਨਹੀਂ ਸੀ। ਇਹ ਹੁਣ ਇਹਨਾਂ ਨੇ ਕਿਉਂਕਿ ਸਰਕਾਰ ਦਾ ਹੀ ਹੁਕਮ ਹੈ, ਇਹਨਾਂ ਦੇ ਵਿਚਾਰਿਆਂ ਤੋਂ ਕੋਈ ਵੱਸ ਨਹੀਂ ਹੈ। ਮੈਂ ਅਸੀਂ ਕਹੀਏ ਤਾਂ ਮਜਬੂਰੀ ਹੈ ਇਹਨਾਂ ਦੀ।
ਅੱਗੇ ਕੀ ਸਟੈਪ ਤੁਹਾਡੇ?
ਅੱਗੇ ਸਟੈਪ ਅਸੀਂ ਰਾਏ ਕਰਾਂਗੇ ਪਾਰਟੀ ਦੇ ਵਿੱਚ, ਜੋ ਕੋਈ ਕਾਨੂੰਨੀ ਲੜਾਈ ਲੜੀ ਦੀ ਹੋਈ ਉਹ ਲੜ ਕੇ, ਜਿਹੜੇ ਹਿਸਾਬ ਨਾਲ ਵੀ ਕੋਈ ਕਾਨੂੰਨ ਦੇ ਲਿਹਾਜ਼ ਨਾਲ ਜੋ ਲੜਾਈ ਲੜ ਕੇ ਅਸੀਂ ਆਪਦੀ ਪੂਰੀ ਚਾਰਾਜੋਈ ਕਰਾਂਗੇ ਮਿਲਣ।
ਜਿਸ ਤਰ੍ਹਾਂ ਕਹਿ ਰਹੇ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਬਾਦਲ ਨੂੰ ਵੀ ਮੁਲਾਕਾਤ ਕਰਨੀ ਕਹਿੰਦੇ ਆ।
ਨਹੀਂ, ਉਹ ਦੇਖੋ, ਉਹ ਐਡੇ ਉਹ ਛੋਟੀਆਂ ਹਸਤੀਆਂ ਨਹੀਂ ਹੈਗੀਆਂ, ਇੱਥੇ ਆਉਣ ਗੇਟ ਤੋਂ ਮੁੜ ਜਾਣ, ਕਿੱਡੀ ਬੇਇੱਜ਼ਤੀ ਵਾਲਾ ਕੰਮ ਹੈ। ਉਹ ਮੰਗ ਰਿਹਾ ਮਨਜ਼ੂਰੀ ਵੀ ਸਾਨੂੰ ਮਨਜ਼ੂਰੀ ਮਿਲ ਜੇ, ਅੱਗੇ ਦਿੰਦੇ ਰਹੇ ਆ, ਉੱਥੇ ਅਲਾਓ ਕਰਦੇ ਰਹੇ ਆ। ਜੇ ਉਹ ਕਰ ਦੇਣਗੇ ਤਾਂ ਆਉਣਗੇ। ਹੁਣ ਇੱਥੇ ਆ ਕੇ ਗੇਟ ਤੋਂ ਫੇਰ ਮੋੜ ਦੇਣ, ਫੇਰ ਇੱਕ ਬੁਰਾ ਲੱਗਦਾ ਨਾ ਗੱਲ ਦਾ। ਇੱਥੇ ਜੈਡ ਸਿਕਿਉਰਿਟੀ ਉਹਨਾਂ ਦੀ ਸਾਰੇ ਹਾਲਾਤ ਦੇ ਵਿੱਚ।
ਨਹੀਂ, ਲੋਕੀ ਖਰਾਬ ਹੁੰਦੇ ਜਿੱਥੇ ਉਹ ਕਰਾਉਣੀ ਚਾਹੁੰਦੇ ਆ।
ਹਾਂ, ਬਾਕੀ ਉਹਨਾਂ ਦੇ ਆਉਣ ਨਾਲ ਸਾਰਾ ਰੁਕ ਜੂਗਾ ਕੰਮ।
ਉਹਨਾਂ ਨੇ ਇਹ ਕਿਹਾ ਸੀ ਕਿ ਮੇਰੇ ਕਰਕੇ ਬਾਕੀਆਂ ਦਾ ਤੁਸੀਂ ਕੰਮ
ਹਾਂ, ਇਹ ਤਾਂ ਕਹਿੰਦੇ ਵੀ ਸਾਡੇ ਕੋਲੇ ਆਏ ਨਹੀਂ, ਪਰ ਇਹ ਤਾਂ ਵਿਚਾਰੇ ਉਹ ਰਟੀ ਰਟਾਈ ਬੋਲੀ ਬੋਲਦੇ ਆ ਨਾ, ਜਦੋਂ ਆ ਗਏ ਫਿਰ ਦੂਜੇ ਲੋਟ ਬੋਲ ਪੈਣਗੇ।
ਠੀਕ ਹੈ ਜੀ, thank you.